ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰ, ਭੈਣਾਂ, ਭਰਾਵਾਂ ਅਤੇ ਮਾਵਾਂ ਨੂੰ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sarkar E Khalsa ਤੇ, ਜਿੱਥੇ ਗੱਲ ਹੱਕ ਤੇ ਸੱਚ ਦੀ ਕਰਦੇ ਆਏ ਹਾਂ ਤੇ ਹੱਕ ਤੇ ਸੱਚ ਦੀ ਗੱਲ ਕਰਦੇ ਰਹਾਂਗੇ। ਤੇ ਖਬਰਾਂ ਬਹੁਤ ਨੇ, ਕਿਉਂਕਿ ਅਸੀਂ ਹਮੇਸ਼ਾ ਆਪਣੇ ਚੈਨਲ ਤੇ ਖਾਲਿਸਤਾਨ ਦੀ ਗੱਲ ਕਰਦੇ ਹਾਂ, ਖਾਲਿਸਤਾਨ ਪੱਖੀ ਗੱਲ ਕਰਦੇ ਹਾਂ। ਜ਼ਰੂਰ ਬੇਸ਼ੱਕ ਇਹ ਇੱਕ ਨਿਊਜ਼ ਚੈਨਲ ਹੈ, ਪਰ ਇਹ ਇੱਕ khalistani ਮੀਡੀਆ ਹੈ, khalistani ਪੱਖੀ ਚੈਨਲ ਹੈ ਤੇ ਅਸੀਂ ਗੱਲ ਹਮੇਸ਼ਾ ਖਾਲਿਸਤਾਨ ਦੀ ਕਰਾਂਗੇ ਪਹਿਲਾਂ, ਕਿਉਂਕਿ ਸਾਡਾ ਜਿਹੜਾ ਏਜੰਡਾ ਹੈ, ਸਾਡਾ ਪ੍ਰੋਪੇਗੈਂਡਾ ਹੈ, ਸਾਡੀ ਮੰਜ਼ਿਲ ਹੈ, ਜੋ ਵੀ ਹੈ ਉਹ ਖਾਲਿਸਤਾਨ ਹੈ। ਉਸ ਨੂੰ ਕਿਸ ਤਰ੍ਹਾਂ ਹਾਸਲ ਕਰਨਾ ਹੈ, ਉਹ ਦੋ ਹਜ਼ਾਰ ਤੀਹ ਤੋਂ ਪਹਿਲਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਹਾਸਲ ਹੋਵੇਗਾ, ਕਿਸ ਤਰ੍ਹਾਂ ਸਾਡਾ ਸਾਡੀ ਕਦਮ ਜਿਹੜੇ ਮੰਜ਼ਿਲ ਵੱਲ ਵੱਲ ਵੱਧ ਰਹੇ ਨੇ, ਉਹ ਅਸੀਂ ਤੁਹਾਨੂੰ ਹਮੇਸ਼ਾ ਦੱਸਦੇ ਆਏ ਹਾਂ। ਤੇ ਕਿੱਦਾਂ ਅਮਰੀਕਾ ਦਾ ਵੀ ਇੰਟਰਸਟ ਜਿਹੜਾ ਹੈ ਸਿੱਖਾਂ ਵੱਲ ਵਧਿਆ। ਤੇ ਜਿਸ ਤਰ੍ਹਾਂ ਆਪ ਜੀ ਜਾਣਦੇ ਹੀ ਹੋ ਕਿ ਪਿਛਲੇ ਕੁਛ ਦਿਨਾਂ ਤੋਂ ਅਮਰੀਕਾ ਜਿਹੜੇ ਦੇ ਜਿਹੜੇ ਰਾਜਦੂਤ ਨੇ, ਉਹ ਜੇਕਰ ਭਾਰਤ ਆਉਂਦੇ ਨੇ, ਉਹ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਨੇ। ਉਹ ਆਉਂਦੇ ਭਾਰਤ ਨੇ ਪ੍ਰਧਾਨ ਮੰਤਰੀ ਨੂੰ ਮਿਲਣ, ਜਾਂ ਕਿਉਂਕਿ ਭਾਰਤ ਇੱਕ ਦੇਸ਼ ਹੈ ਇਸ ਵੇਲੇ ਔਰ ਪੰਜਾਬ ਹਜੇ ਹੋਂਦ ਵਿੱਚ ਨਹੀਂ ਆਇਆ, ਜੋ ਕਿ ਬਹੁਤ ਜਲਦੀ ਆਉਣਾ ਹੈ, ਤੇ ਉਹ ਪੰਜਾਬ ਵੱਲ ਵੀ ਜਾਂਦੇ ਨੇ ਮੱਥਾ ਟੇਕਣ ਦਰਬਾਰ ਸਾਹਿਬ 'ਚ। ਚਾਈਨਾ ਚਾਈਨਾ ਦੇ ਜਿਹੜੇ ਰਾਜਦੂਤ ਨੇ, ਐਮਬੈਸਡਰ ਨੇ, ਉਹ ਭਾਰਤ 'ਚ ਆਉਂਦੇ ਨੇ, ਉਹ ਵੀ ਦਰਬਾਰ ਸਾਹਿਬ ਜਾਂਦੇ ਨੇ ਜਾਂ ਕਿਸੇ ਗੁਰਦੁਆਰੇ ਜਾਂਦੇ ਨੇ, ਦਿੱਲੀ ਦੇ ਗੁਰਦੁਆਰੇ ਜਾਂਦੇ ਨੇ, ਸੀਸਗੰਜ, ਰਕਾਬਗੰਜ ਸਾਹਿਬ ਗੁਰਦੁਆਰੇ ਜਾਂਦੇ ਨੇ। ਤੇ ਨਿਊਜ਼ੀਲੈਂਡ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਉਹ ਵੀ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਗੁਰਦੁਆਰੇ ਬਣੇ ਨੇ, ਉੱਥੇ ਜਿਹੜਾ ਕਬੱਡੀ ਵਗੈਰਾ ਹੋ ਰਿਹਾ ਸੀਗਾ, ਉੱਥੇ ਵੀ ਜਾਂਦੇ ਨੇ। ਬੇਸ਼ੱਕ ਉੱਥੇ ਜਿਹੜੇ ਕੁਛ ਪੱਗਾਂ ਵਿੱਚ ਸਿਰ ਫਸਾਏ ਭਾਰਤੀ ਜਿਹੜੇ ਪੱਤਰਕਾਰ ਨੇ, ਉਹ ਕਹਿੰਦੇ ਨੇ ਮੈਂ ਇੰਡੀਆ ਦੇ ਅਖਬਾਰ ਰਨ ਕਰਦਾ, ਪੰਜਾਬ ਕੇਸਰੀ ਰਨ ਕਰਦਾ, ਹੋਰ ਚਾਰ ਅਖਬਾਰ ਰਨ ਕਰਦਾ। ਉਹਨਾਂ ਨੂੰ ਇਹ ਨਹੀਂ ਕਹਿਣਾ ਹੋਇਆ ਕਿ ਅਸੀਂ ਪੰਜਾਬੀ ਮੀਡੀਆ ਰਨ ਕਰਦੇ ਹਾਂ। ਉਹ ਇੱਕ ਅਲੱਗ ਉਹਨਾਂ ਦਾ ਮਸਲਾ ਹੈ, ਕਿਉਂਕਿ ਉਹਨਾਂ 'ਤੇ ਉੱਥੇ ਵੀ ਜ਼ੋਰ ਲੱਗਿਆ ਹੋਇਆ, ਜਿਹੜੇ ਕੁਝ ਪੱਗਾਂ ਵਾਲੇ ਤਿਤਲੀਆਂ ਨੇ, ਗੁਲਾਮ ਨੇ ਭਾਰਤ ਦੀਆਂ, ਜਿਹੜੇ ਚਾਰ ਛਿੱਲੜਾਂ ਕਰਕੇ ਵਿਕੇ ਹੋਏ ਨੇ, ਤੇ ਉਹਨਾਂ ਦਾ ਵੀ ਜ਼ੋਰ ਲੱਗਿਆ ਹੋਇਆ ਕਿ ਖਾਲਿਸਤਾਨ ਨੂੰ ਠੱਲ ਕਿੱਦਾਂ ਪਾਈ ਜਾਏ। ਹੁਣ ਖਾਲਿਸਤਾਨ ਨੂੰ ਤਾਂ ਠੱਲ ਨਹੀਂ ਪੈ ਸਕਦੀ, ਕਿਉਂਕਿ ਅਮਰੀਕਾ ਵੀ ਨਾਲ ਖੜਿਆ, ਫਾਈਵ ਆਈਜ਼ ਵੀ ਨਾਲ ਖੜੀ ਹੈ ਅਮਰੀਕਾ ਦੇ ਨਾਲ, ਜਿਹੜੇ ਮਿੱਤਰ ਦੇਸ਼ ਨੇ। ਹੁਣ ਹਾਲ ਅਜੇ ਕੁਝ ਦਿਨਾਂ ਪਹਿਲੇ ਮੈਕਸੀਕੋ ਨੇ ਪੰਜਾਹ ਫੀਸਦੀ ਟੈਰਿਫ ਲਾਇਆ ਭਾਰਤ ਦੇ ਉੱਤੇ। ਕਿਉਂ ਲਾਇਆ? ਕਿਉਂਕਿ ਭਾਰਤ ਦੇ ਵਿੱਚ ਜਿਹਨਾਂ ਜਿਹੜੇ ਵੀ ਲੋਕ ਆਪਣਾ, ਜਿਹੜੇ ਵੀ ਦੇਸ਼ ਆਪਣਾ ਆਯਾਤ ਨਿਰਯਾਤ ਕਰਦੇ ਨੇ, ਮਾਲ ਸਪਲਾਈ ਕਰਦੇ ਨੇ, ਟਰਾਂਸਪੋਰਟੇਸ਼ਨ ਹੁੰਦੀ ਹੈ ਜਿਹੜੀ, ਉਹ 'ਤੇ ਭਾਰਤ ਨੇ ਆਪਣੀ ਐਕਸਾਈਜ਼ ਡਿਊਟੀ ਲਾਈ ਹੋਈ ਹੈ, ਟੈਰਿਫਸ ਲਾਏ ਹੋਏ ਨੇ। ਉਹ ਜਿਹੜਾ ਭਾਰਤ ਉਹਨਾਂ ਦੇ ਦੇਸ਼ ਵਿੱਚ ਜਿਹੜਾ ਵਪਾਰ ਕਰਦਾ ਜਾ ਕੇ, ਤੇ ਉਹਨਾਂ ਨੇ ਨਹੀਂ ਲਾਏ ਹੋਏ ਸੀ। ਇਸ 'ਤੇ ਮੱਦੇਨਜ਼ਰ ਰੱਖਦਿਆਂ ਹੋਇਆਂ ਤੇ ਨਾਲੇ America, Canada, Mexico, five eyes ਜਿਹੜੀ ਕੰਟਰੀਜ਼ ਨੇ, ਯੂਕੇ, ਆਸਟ੍ਰੇਲੀਆ, ਨਿਊਜ਼ੀਲੈਂਡ ਨੂੰ ਮਿਲਾ ਕੇ ਜਿਹੜੀ ਫਾਈਵ ਆਈਜ਼ ਕੰਟਰੀਆਂ ਨੇ, ਉਹਨਾਂ ਦੇ ਖਿਲਾਫ ਜਿਹੜਾ ਇਹਨਾਂ ਭਾਰਤ ਨੇ ਜਿਹੜਾ ਪ੍ਰੋਪੇਗੈਂਡਾ ਸਟਾਰਟ ਕੀਤਾ ਹੋਇਆ ਆਪਣੇ ਮੀਡੀਆ 'ਤੇ ਅਮਰੀਕਾ ਦੇ ਖਿਲਾਫ, ਜਿਹੜੇ ਛੋਟੇ ਛੋਟੇ ਇਹਨਾਂ ਦੇ ਮੀਡੀਆ ਨੇ ਅਮਰੀਕਾ ਦੇ ਖਿਲਾਫ ਭੁਗਤਣ ਭੁਗਤਣ ਲੱਗੇ ਹੋਏ ਨੇ। ਤੇ ਪੁਤਿਨ ਦੇ ਨਾਲ ਵੀ ਇਹਨਾਂ ਨੇ ਰਾਬਤਾ ਤੇਜ਼ ਕੀਤਾ, ਕਿਉਂਕਿ ਪੁਤਿਨ ਦੇ ਕੋਲੋਂ ਇਹ ਲੋਕ, ਰੂਸ ਪੁਤਿਨ ਦੇ ਕੋਲੋਂ ਤੇਲ ਵਗੈਰਾ ਲੈਂਦੇ ਸੀਗੇ, ਜੋ ਕਿ ਅਮਰੀਕਾ ਨੇ ਕਿਹਾ ਕਿ ਭਾਈ ਤੂੰ ਇੱਕ ਪਾਸਾ ਕਰ ਲੈ, ਜਾਂ ਤੇ ਪੁਤਿਨ ਪੁਤਿਨ ਵੱਲ ਨੂੰ ਹੋ ਜਾ ਜਾਂ ਫਿਰ ਅਮਰੀਕਾ ਵੱਲ ਨੂੰ ਹੋ ਜਾ, ਕਿਉਂਕਿ ਜਿਹੜਾ ਰੂਸ ਹੈ ਉਹਨੇ ਇਹ ਸੋਚ ਲਿਆ ਸੀਗਾ ਕਿ ਯੂਕਰੇਨ 'ਤੇ ਹਮਲਾ ਕਰਾਂਗਾ ਤੇ ਯੂਕਰੇਨ ਨੂੰ ਜਦੋਂ ਮੈਂ ਆਪਣੇ ਵਿੱਚ ਸ਼ਾਮਿਲ ਕਰ ਲਾਂਗਾ, ਆਪਣੀ ਤਾਕਤ ਵਧਾਵਾਂਗਾ, ਯੂਕਰੇਨ ਨੂੰ ਆਪਣੇ ਵਿੱਚ ਸ਼ਾਮਿਲ ਕਰਕੇ ਉਹਦੇ ਬਾਅਦ ਪੋਲੈਂਡ ਵਗੈਰਾ ਹੋ ਗਏ, ਹੋਰ ਛੋਟੀ ਛੋਟੀ ਜਿਹੜੀ ਕੰਟਰੀਜ਼ ਹੋ ਗਈਆਂ, ਸਰਬੀਆ ਵਗੈਰਾ ਟਾਈਪ ਦੀਆਂ, ਤੇ ਉੱਥੇ ਜਦੋਂ ਕਬਜ਼ਾ ਕਰਕੇ ਤੇ ਮੇਰੀ ਤਾਕਤ ਹੋਰ ਵਧੇਗੀ। ਤੇ ਯੂਰਪ ਜੋ ਕਿ ਇੱਕ ਅਮੀਰ ਦੇਸ਼ ਹੈ, ਜਿਸ ਨੂੰ ਅਮੀਰ ਬਣਾਉਣ ਵਿੱਚ ਅਮਰੀਕਾ ਦਾ ਖਾਸ ਯੋਗਦਾਨ ਹੈ, ਤੇ ਇਹ ਜਿਹੜਾ ਯੂਰਪ ਹੈ, ਇਹ ਇਹਨਾਂ ਨੇ ਸਾਰੀ ਹੈਲਪ ਕੀਤੀ ਯੂਕਰੇਨ ਨੂੰ, ਅਮਰੀਕਾ ਨੇ ਵੀ ਹੈਲਪ ਕੀਤੀ ਤੇ ਫਾਈਵ ਆਈਜ਼ ਕੰਟਰੀਜ਼ ਨੇ ਮਿਲ ਕੇ ਇਹ ਆਪਣੇ ਯੂਕਰੇਨ ਦੀ ਹੈਲਪ ਕੀਤੀ ਤੇ ਸਿੱਖਾਂ ਖਾਲਿਸਤਾਨੀਆਂ ਨੇ ਵੀ ਲੰਗਰ ਲਾਇਆ ਉੱਥੇ, ਫ੍ਰੀ ਫੂਡ ਡਿਲੀਵਰ ਕੀਤਾ। ਤੇ ਅਮਰੀਕਾ ਨੇ ਇਹ ਸਭ ਚੀਜ਼ਾਂ ਦੇਖੀ ਕਿ ਜਿਹੜੇ khalistani ਨੇ, ਸਿੱਖ ਨੇ, ਉਹਨਾਂ ਦਾ ਹਰ ਥਾਂ 'ਤੇ ਜਿਹੜੇ ਅਮਰੀਕਾ ਜਿੱਥੇ ਆਪਣਾ ਪੱਖ ਰੱਖਿਆ ਰੱਖ ਰਿਹਾ, ਉਸ ਦੀ ਇਹ ਹਮੇਸ਼ਾ ਸਪੋਰਟ ਕਰਦੇ ਆਏ ਨੇ। ਤੇ refrendum ਦੀ ਮੁਹਿੰਮ ਤੋਂ ਚੱਲ ਰਹੀ ਹੈ, refrendum ਨੇ ਨੰਗਾ ਕਰਕੇ ਰੱਖ ਦਿੱਤਾ, ਭਾਰਤ ਮਾਤਾ ਦਾ ਸਾੜਾ ਲਾਤਾ। ਤੇ ਉਸ ਦੇ ਬਾਅਦ ਅਮਰੀਕਾ ਦੇ ਜਿਹੜੇ ਅਮਰੀਕਾ ਤੇ ਨਾਟੋ ਤੇ ਫਾਈਵ ਆਈਜ਼ ਜਿਹੜੇ ਮੁਲਕ ਨੇ, ਜਿਹੜੇ ਫਾਈਵ ਆਈਜ਼ ਮੁਲਕ ਨੇ ਨਾਟੋ ਵਗੈਰਾ ਮਿਲਾ ਕੇ, ਨਾਟੋ ਤਾਂ ਚਲੋ ਯੂਰਪ ਦਾ ਹੋ ਗਿਆ ਤੇ ਜਿਹੜਾ ਗੰਤਰ ਫਲਿੰਗਰ ਵੀ ਹੈ ਤੇ ਅਮਰੀਕਾ ਦੇ ਨਾਲ ਜਿਹੜੇ ਰਲਦੇ ਮੁਲਕ ਨੇ, ਉਹਨਾਂ ਨੇ ਇੱਕ ਮੈਪ ਜਾਰੀ ਕੀਤਾ। ਉਹਦੇ ਵਿੱਚ ਯੂ ਐਸ ਵਗੈਰਾ ਨੇ ਜਿਹੜਾ ਮੈਪ ਜਾਰੀ ਕੀਤਾ ਖਾਲਿਸਤਾਨ ਦਾ, ਉਹ ਗੁਜਰਾਤ ਦੇ ਬੰਦਰਗਾਹ ਤੱਕ ਜਾਰੀ ਕੀਤਾ, ਜਿਹਦੇ ਵਿੱਚ ਹਰਿਆਣਾ, ਹਿਮਾਚਲ, punjab, ਰਾਜਸਥਾਨ, ਦਿੱਲੀ, ਗੁਜਰਾਤ, ਉੱਤਰਾਖੰਡ ਦਾ ਕੁਛ ਏਰੀਆ, ਛੇ ਸੱਤ ਸਟੇਟਾਂ ਮਿਲਾ ਕੇ ਇਹਨਾਂ ਨੇ ਇੱਕ ਮੈਪ ਜਾਰੀ ਕੀਤਾ ਜੋ ਕਿ ਖਾਲਿਸਤਾਨ ਦਾ ਮੈਪ ਬਣਿਆ।
ਤੇ ਉਸਦੇ ਬਾਅਦ ਇੰਡੀਆ ਨੂੰ ਵੀ ਭਾਜੜਾਂ ਪੈ ਗਈਆਂ। ਇਹ ਆਪਾਂ ਨਹੀਂ ਜਾਣਦੇ ਕਿ ਅੰਦਰੋਂ ਮੋਦੀ ਨੇ ਸਾਈਨ ਕੀਤੇ ਨੇ ਖਾਲਿਸਤਾਨ ਦੇ ਹਲਫਨਾਮੇ ਤੇ ਜਾਂ ਫਿਰ ਕੀ ਕਰਕੇ ਆਇਆ ਕਿ ਇਹ ਦੋ ਤਿੰਨ ਸਾਲਾਂ ਵਿੱਚ ਖਾਲਿਸਤਾਨ ਬਣੂਗਾ। ਇਹ ਤਾਂ ਤੈਅ ਹੈ ਕਿ ਦੋ ਤਿੰਨ ਸਾਲਾਂ ਵਿੱਚ ਖਾਲਿਸਤਾਨ ਤੈਅ ਹੈ, ਦੋ ਹਜ਼ਾਰ ਤੀਹ ਤੋਂ ਪਹਿਲਾਂ ਖਾਲਿਸਤਾਨ ਤੈਅ ਹੈ। ਤੇ ਅਜੇ ਜਿਹੜੀਆਂ ਬੈਕਯਾਰਡ 'ਚ ਜਿਹੜੀ ਗੱਲਾਂ ਹੋ ਰਹੀਆਂ, ਬੈਕ ਪਰਦੇ ਦੇ ਪਿੱਛੇ ਜਿਹੜੀਆਂ ਗੱਲਾਂ ਹੋ ਰਹੀਆਂ, ਉਹ ਆਪਾਂ ਨਹੀਂ ਜਾਣਦੇ। ਪਰ ਇਹ ਕਿ ਸਾਨੂੰ ਜਿਹੜੀ ਜਿਹੜਾ ਸਾਡਾ ਦ੍ਰਿਸ਼ਟੀਕੋਣ ਹੈ, ਜਿਹੜਾ ਸਾਡਾ ਮਤਲਬ ਅਸੀਂ ਜੇ ਪਿਕਚਰ ਹੈ ਧੁੰਦਲੀ ਜਿਹੜੀ ਸੀ, ਉਹ ਧੀਰੇ ਧੀਰੇ ਕਲੀਅਰ ਹੋ ਰਹੀ ਹੈ। ਹੁਣ ਅਮਰੀਕਾ ਦਾ ਕੀ ਇੰਟਰਸਟ ਹੈ, ਕਿਵੇਂ ਉਹਨੂੰ ਪਤਾ ਕਿ ਹਾਂ ਕਿ ਇਹ ਜਿਹੜੇ ਸਿੱਖ ਨੇ ਇਹ ਰੋਕ ਸਕਦੇ ਨੇ ਸਾਰਾ ਕੁਛ, ਜਿਹੜੀ ਇਹ ਵਰਲਡ ਵਾਰ ਵੀ ਹੈ ਜਿਹੜੇ ਬਈ ਚੱਕਰ ਇਹ ਕਿ ਜਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਜਾਈਏ, ਜਦੋਂ ਇੱਕ ਮਹਾ ਪੰਜਾਬ ਸੀ, ਵਿਸ਼ਾਲ ਦੇਸ਼ ਸੀ ਪੰਜਾਬ, ਮਹਾਰਾਜਾ ਰਣਜੀਤ ਸਿੰਘ ਜੀ ਦੀ ਸੰਧੀਆਂ ਹੋਈਆਂ ਸਨ ਬ੍ਰਿਟਿਸ਼ ਬ੍ਰਿਟਿਸ਼ਰਸ ਦੇ ਨਾਲ, ਜਿਨ੍ਹਾਂ ਦਾ ਕਬਜ਼ਾ ਅੱਜ ਦੇ ਭਾਰਤ, ਜਿਹੜਾ ਪਹਿਲਾਂ ਭਾਰਤ ਸੀ, ਛੋਟੇ ਛੋਟੇ ਰਿਆਸਤਾਂ ਸਨ, ਉਹ ਭਾਰਤ ਨਹੀਂ ਸੀ ਤੇ ਉਹ ਸਾਰੀ ਸਟੇਟਾਂ ਇਕੱਠੀ ਕਰਕੇ ਬ੍ਰਿਟਿਸ਼ ਨੇ ਕਬਜ਼ਾ ਕੀਤਾ ਤੇ ਇੱਕ ਭਾਰਤ ਬਣਾਇਆ ਸੀ, ਜਿਹਨੂੰ ਬ੍ਰਿਟਿਸ਼ ਇੰਡੀਆ ਕਿਹਾ ਜਾਂਦਾ ਸੀ। ਉੱਥੇ ਕਬਜ਼ਾ ਹੋਇਆ ਸੀਗਾ ਤੇ ਕਬਜ਼ਾ ਕੀਤਾ ਹੋਇਆ ਸੀਗਾ ਬ੍ਰਿਟਿਸ਼ ਨੇ, ਬ੍ਰਿਟਿਸ਼ ਦਾ ਰਾਜ ਸੀ। ਉਹਦੇ ਬਾਅਦ ਜਿਹੜਾ ਆਪਣਾ ਪੰਜਾਬ ਸੀ, ਜੋ ਕਿ ਅਫਗਾਨਿਸਤਾਨ ਤੋਂ ਲੈ ਕੇ ਹੋਰ ਅੱਗੇ ਤੱਕ, ਤਿੱਬਤ ਤਿੱਬਤ ਤੱਕ ਜਿਹੜਾ ਪੰਜਾਬ ਫੈਲ ਗਿਆ ਸੀ, ਜਨਰਲ ਜ਼ੋਰਾਵਰ ਸਿੰਘ ਨੇ ਚਾਈਨਾ ਤੱਕ ਵੀ ਆਪਣੇ ਕਦਮ ਪੁੱਟ ਲਏ ਸੀਗੇ, ਤਿੱਬਤ ਵਗੈਰਾ ਤੱਕ। ਤੇ ਇਹ ਚੀਜ਼ ਦਾ ਖਾਸ ਅਧਿਐਨ ਕੀਤਾ ਅਮਰੀਕਾ ਦੇ ਫਾਈਵ ਆਈਸ ਕੰਟਰੀਜ਼ ਨੇ ਤੇ ਨਾਟੋ ਨੇ। ਅਧਿਐਨ ਕੀ ਹੈ ਕਿ ਜਦੋਂ ਬ੍ਰਿਟਿਸ਼ ਦਾ ਇੱਥੇ ਰਾਜ ਸੀਗਾ ਤੇ ਜਿਹੜਾ ਉਸ ਵੇਲੇ ਰੂਸ ਨੇ ਜਿਹੜਾ ਰਾਬਤਾ ਕਰਨਾ ਚਾਹਿਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਕਿ ਕਿਸ ਤਰੀ ਕਿਸੇ ਤਰੀਕੇ ਨਾਲ ਉਹਨੂੰ ਰਾਹ ਦਿੱਤਾ ਜਾਏ ਕਿ ਉਹ ਭਾਰਤ ਵੱਲ ਆਏ ਤੇ ਭਾਰਤ ਦੇ ਉੱਤੇ ਕਬਜ਼ਾ ਕਰੇ। ਤੇ ਬ੍ਰਿਟਿਸ਼ਰਸ ਇਹ ਚੀਜ਼ ਨਹੀਂ ਚਾਹੁੰਦੇ ਸਨ। ਤੇ ਮਹਾਰਾਜਾ ਰਣਜੀਤ ਸਿੰਘ ਜੀ ਵੀ ਬਹੁਤ ਸਿਆਣੇ ਸਨ। ਉਹਨਾਂ ਨੂੰ ਪਤਾ ਸੀਗਾ ਕਿ ਇਹ ਰਾਜਨੀਤ ਹੈ, ਰਾਜਨੀਤੀ ਵਿੱਚ ਨਾ ਤੇ ਬ੍ਰਿਟਿਸ਼ ਬ੍ਰਿਟਿਸ਼ ਸਾਡੇ ਸਾਰੇ ਸਕ- ਸਾਡੇ ਸੱਕੇ ਨੇ, ਔਰ ਨਾ ਹੀ ਰਸ਼ੀਅਨਸ ਜਿਹੜੇ ਨੇ, ਨਾ ਹੀ ਇਹ ਸਾਡੇ ਸੱਕੇ ਨੇ ਜਿਹੜੇ ਰੂਸ ਵਾਲੇ ਨੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਰੂਸ ਰੂਸ ਨੂੰ ਵੀ ਆਪਣਾ ਜਿਹੜਾ ਪੱਤ ਪੱਤਰ ਆਇਆ ਮਹਾਰਾਜਾ ਰਣਜੀਤ ਸਿੰਘ ਜੀ ਦੇ ਕੋਲ, ਤੇ ਉਹਨਾਂ ਨੇ ਉਹਨਾਂ ਵੱਲ ਵੀ, ਮਹਾਰਾਜਾ ਰਣਜੀਤ ਸਿੰਘ ਨੇ ਰੂਸ ਵੱਲ ਵੀ ਮਤਲਬ ਇੱਕ ਮਿੱਤਰਤਾ ਦਾ ਹੱਥ ਵਧਾਇਆ ਤੇ ਬ੍ਰਿਟਿਸ਼ ਨਾਲ ਵੀ ਮਿੱਤਰਤਾ ਦਾ ਹੱਥ ਵਧਾਇਆ। ਤੇ ਉਹਨਾਂ ਨੂੰ ਆਪਣੇ ਘਰ ਵਿੱਚ ਕਦੇ ਨਹੀਂ ਆਉਣ ਨੂੰ ਕਿਹਾ। ਬਾਹਰ ਨਿਕਲ ਕੇ, ਹਾਂਜੀ, ਸਾਡੀ ਤੁਹਾਡੇ ਨਾਲ ਵੀ ਦੁਆ ਸਲਾਮ ਹੈ ਤੇ ਤੁਹਾਡੇ ਨਾਲ ਵੀ ਦੁਆ ਸਲਾਮ ਹੈ, ਆਪਣੇ ਘਰ ਵਿੱਚ ਕਿਸੇ ਨੂੰ ਭੇਜ ਨਹੀਂ ਦਿੱਤਾ। ਮਹਾਰਾਜਾ ਰਣਜੀਤ ਸਿੰਘ ਜੀ ਨੇ ਤਿੱਬਤ ਤੱਕ ਵੀ ਰਾਜ ਆਪਣਾ ਫੈਲਾਇਆ। ਕਿਉਂ ਫੈਲਾਇਆ? ਕਿਉਂਕਿ ਉੱਥੇ ਜੀ ਜਿਹੜੀ ਨਦੀਆਂ ਵਗੈਰਾ ਨਿਕਲਦੀਆਂ ਨੇ, ਉਹਨਾਂ ਦਾ ਸੰਗਮ ਹੋ ਕੇ ਜਿਹੜਾ ਸਤਲੁਜ ਬਣਦਾ, ਤੇ ਉਸ 'ਤੇ ਵੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣਾ ਕਬਜ਼ਾ ਕਰ ਲਿਆ ਸੀਗਾ। ਤੇ ਬਹੁਤ ਹੀ ਦੂਰਦਰਸ਼ੀ ਸੋਚਦੇ ਸੀ, ਦੂਰਦਰਸ਼ੀ ਸੋਚ ਸੀ ਉਹਨਾਂ ਦੀ। ਮਹਾਰਾਜਾ ਰਣਜੀਤ ਸਿੰਘ ਨੇ ਆਪ ਪੜ੍ਹੇ ਲਿਖੇ ਨਹੀਂ ਸਨ, ਪਰ ਪੜ੍ਹੇ ਲਿਖੇ ਤੋਂ ਵੀ ਵੱਧ ਸਨ ਉਹ। ਸਿੱਖਿਆ ਨੂੰ ਉਹਨਾਂ ਨੇ ਬਹੁਤ ਮਹੱਤਤਾ ਦਿੱਤੀ ਹੈ। ਤੇ ਹੋਰ ਕੀ ਅਧਿਐਨ ਕੀਤਾ ਅਮਰੀਕਾ ਨੇ ਕਿ ਜਿਸ ਤਰ੍ਹਾਂ ਜਿਹੜਾ ਦਰਿਆਏ ਖੈਬਰ ਤੇ ਜਿਹੜੇ ਵਿਦੇਸ਼ੀ ਮੁਗਲ ਵਗੈਰਾ ਆਉਂਦੇ ਸੀ, ਅਫਗਾਨੀ ਵਗੈਰਾ ਆਉਂਦੇ ਸੀਗੇ, ਤੇ ਉਹ ਆ ਕੇ ਭਾਰਤ ਵਿੱਚ ਹਮਲਾ ਕਰਦੇ ਸੀ ਤੇ ਹਿੰਦੂ ਤੇ ਮੁਸਲਮਾਨਾਂ ਦੀ ਔਰਤਾਂ ਨੂੰ ਲੁੱਟ ਕੇ ਲੈ ਜਾਂਦੇ ਸੀ। ਸਿਰਫ ਪੰਜਾਬ ਹੀ ਰਹਿੰਦਾ ਸੀਗਾ ਵਿੱਚ, ਤੇ ਪੰਜਾਬ ਫਿਰ ਉਹਨਾਂ ਨੂੰ ਲੁੱਟ ਲੈਂਦਾ ਸੀ। ਪੰਜਾਬੀ ਜਿਹੜੇ ਸਿੱਖ ਸੀਗੇ, ਉਹਨਾਂ ਨੂੰ ਲੁੱਟ ਲੈਂਦੇ ਸੀਗੇ ਤੇ ਉਹਨਾਂ ਦੀ ਔਰਤਾਂ ਵਾਪਸ ਕਰਕੇ ਆਉਂਦੇ ਸੀਗੇ। ਤੇ ਇਹ ਰੂਸ ਨੂੰ ਵੀ ਪਤਾ ਸੀਗਾ ਕਿ ਜੇ ਭਾਰਤ ਦੇ ਉੱਤੇ ਕਬਜ਼ਾ ਕਰਨਾ ਹੈ ਤੇ ਸਭ ਤੋਂ ਪਹਿਲਾਂ ਪੰਜਾਬ ਦੇ ਨਾਲ ਸਾਨੂੰ ਦੋਸਤੀ ਕਰਨੀ ਪੈਣੀ ਹੈ। ਤੇ ਬ੍ਰਿਟਿਸ਼ ਨੂੰ ਵੀ ਪਤਾ ਸੀਗਾ ਕਿ ਜੇਕਰ ਕਰਾਂ ਮੈਂ ਪੰਜਾਬ ਦੇ ਨਾਲ ਅਸੀਂ ਕੋਈ ਵੀ ਲੜਾਈ ਝਗੜਾ ਕੀਤਾ ਤੇ ਮਹਾਰਾਜਾ ਭਾਰਤ ਤੱਕ ਆ ਸਕਦਾ ਸੀਗਾ, ਕਿਉਂਕਿ ਉਸ ਵੇਲੇ ਪੰਜਾਬ ਇੱਕ ਮਹਾਸ਼ਕਤੀ ਸੀ, ਇਸ ਦੇ ਉੱਤੇ ਕੋਈ ਦੋ ਰਾਹਾਂ ਨਹੀਂ ਨੇ। ਉਹ ਅਲੱਗ ਗੱਲ ਹੈ ਕਿ ਅਠਾਰਾਂ ਸੌ ਉਨਤਾਲੀ ਦੀ ਜਦੋਂ ਮਹਾਰਾਜਾ ਰਣਜੀਤ ਸਿੰਘ ਚਲੇ ਗਏ, ਸੰਸਾਰ ਤੋਂ ਵਿਦਾ ਲੈ ਗਏ, ਤੇ ਉਸ ਦੇ ਬਾਅਦ ਕੀ ਹੋਇਆ, ਡੋਗਰਿਆਂ ਨੇ, ਰਾਜਪੂਤਾਂ ਨੇ ਕਿਸ ਤਰ੍ਹਾਂ ਮਤਲਬ ਗੱਦਾਰੀਆਂ ਕੀਤੀਆਂ, ਨਲੂਆ ਨਲੂਏ ਨੂੰ ਵੀ ਕਿਸ ਤਰ੍ਹਾਂ ਮਰਵਾਇਆ ਡੋਗਰਿਆਂ ਨੇ। ਤੇ ਅੱਜ ਦੀ ਡੇਟ ਵਿੱਚ ਵੀ ਇਹੀ ਹੈ ਕਿ ਭਾਵੇਂ ਅਫਗਾਨਿਸਤਾਨ ਹੋਵੇ, ਪਾਕਿਸਤਾਨ ਹੋਵੇ, ਕੋਈ ਵੀ ਹੋਵੇ, ਸਾਰਿਆਂ ਦੀ ਇਹ ਰਾਏ ਹੈ ਤੇ ਉਹਨਾਂ ਨੂੰ ਪਤਾ ਵੀ ਹੈ ਕਿ ਪੰਜਾਬ ਜਿਹੜਾ ਭਾਰਤ ਦੀ ਰੀੜ੍ਹ ਦੀ ਹੱਡੀ ਜਿਹੜੀ ਹੈ ਉਹ ਹੈ ਪੰਜਾਬ। ਪੰਜਾਬ ਦੇ ਉੱਤੇ ਜੇਕਰ ਅਸੀਂ ਆਪਣਾ ਕਬਜ਼ਾ ਕਰ ਲਿਆ ਤੇ ਪੂਰੇ ਭਾਰਤ ਦੇ ਉੱਤੇ ਅਸੀਂ ਆਪਣਾ ਕਬਜ਼ਾ ਕਰ ਸਕਦੇ ਹਾਂ। ਤੇ ਅੱਜ ਸਿੱਖਾਂ ਨੂੰ ਸੋਚਣਾ ਕਿ ਤੁਸੀਂ ਹਮੇਸ਼ਾ ਤੇ ਅਗਲਿਆਂ ਦੇ ਲਈ ਲੜੇ ਹੋ, ਤੁਸੀਂ ਬ੍ਰਿਟਿਸ਼ ਦੇ ਲਈ ਵੀ ਲੜੇ ਹੋ, ਤੁਸੀਂ ਭਾਰਤ ਦੇ ਲਈ ਵੀ ਲੜੇ ਹੋ, ਆਪਣੀ ਜਾਨਾਂ ਵਾਰੀਆਂ, ਤੁਸੀਂ ਆਪਣੇ ਲਈ ਕੀ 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 ਕੀਤਾ ਹਜੇ ਤੱਕ? ਕਿ ਸਾਨੂੰ ਰਾਜ ਕਰਨੇ ਦਾ ਕੋਈ ਹੱਕ ਨਹੀਂ? ਹਰ ਇੱਕ ਦੇਸ਼ ਦੀ ਨਿਗਾਹ ਸਾਡੇ ਸਿੱਖਾਂ ਦੇ ਉੱਤੇ ਹੈ ਤੇ ਅਸੀਂ ਆਪਣਾ ਦੇਸ਼ ਸਥਾਪਿਤ ਕਰਨ ਜਾ ਰਹੇ ਹਾਂ। ਭਾਰਤ ਨੂੰ ਆਪਣੀ ਕਿਸਮਤ ਆਪ ਤੈਅ ਕਰਨ ਦਿਓ, ਕਿਉਂਕਿ ਪੰਜਾਬ ਨੇ ਆਜ਼ਾਦ ਹੋਣਾ ਹੀ ਹੋਣਾ। ਪੰਜਾਬ ਦੇ ਛੇ ਸਟੇਟਾਂ, ਜਿਹੜੇ ਪੁਰਾਣਾ ਪੰਜਾਬ ਸੀਗਾ, ਉਸਨੇ ਮਿਲ ਕੇ ਆਜ਼ਾਦ ਹੋਣਾ ਹੀ ਹੋਣਾ ਤੇ ਇੱਕ ਮਹਾ ਪੰਜਾਬ ਫਿਰ ਤੋਂ ਬਣਨਾ ਹੀ ਬਣਨਾ। ਇਸ ਦੇ ਵਿੱਚ ਕੋਈ ਦੋ ਰਾਹਾਂ ਨਹੀਂ ਹੈ। ਜਿਹੜਾ ਪਾਕਿਸਤਾਨ ਦਾ ਪੰਜਾਬ ਹੈ, ਉਹ ਵੀ ਖਾਲਿਸਤਾਨ ਦੇ ਵਿੱਚ ਹੀ ਆਏਗਾ, ਜੇ ਨਹੀਂ ਆਏਗਾ ਤੇ ਅਧੀਨਗੀ ਮੰਨੇਗਾ।
ਤੇ ਇਸ ਦੇ ਤੇ ਮੱਦੇਨਜ਼ਰ ਰੱਖਦੇ ਹੋਏ ਕਿ ਅਮਰੀਕਾ ਨੇ ਸਿੱਖਾਂ ਦਾ ਸਾਥ ਦੇਣਾ ਸ਼ੁਰੂ ਕੀਤਾ। ਕੋਈ ਵੀ ਦੇਸ਼ ਤੁਸੀਂ ਲੈ ਲਓ, New Zealand, Australia, U K, America, Canada, Mexico, China. ਹੁਣ ਤਾਂ ਚਾਈਨਾ ਨੇ ਵੀ ਆਪਣੇ ਕਦਮ ਪੁੱਟਣੇ ਸ਼ੁਰੂ ਕਰਤੇ ਨੇ ਖਾਲਿਸਤਾਨ ਦੇ ਵੱਲ। ਤੇ ਸਾਰੇ ਦੇ ਸਾਰੇ ਜਿਹੜੇ ਕੰਟਰੀਜ਼ ਨੇ ਜਾਂ ਯੂਰਪ ਦੇ ਜਿਹੜੇ ਪ੍ਰਧਾਨ ਮੰਤਰੀ ਨੇ, ਯੂਰਪ ਦੀ ਕੰਟਰੀਜ਼ ਨੇ, ਜੋ ਵੀ ਭਾਰਤ ਵਿੱਚ ਆਉਂਦਾ ਉਹ ਦਰਬਾਰ ਸਾਹਿਬ ਮੱਥਾ ਟੇਕ ਟੇਕਣ ਜ਼ਰੂਰ ਜਾਂਦਾ ਜਾਂ ਫਿਰ ਕਿਸੇ ਗੁਰਦੁਆਰੇ 'ਚ ਜ਼ਰੂਰ ਜਾਂਦਾ। ਕਿਉਂ ਜਾਂਦਾ ਜੀ? ਇਹ ਮੋਦੀ ਵੀ ਜਾਣਦਾ, ਭਾਰਤੀ ਡੀਪ ਸਟੇਟ ਵੀ ਜਾਣਦੀ ਹੈ, ਸਾਰਿਆਂ ਨੂੰ ਪਤਾ ਹੈ ਕਿ ਖਾਲਿਸਤਾਨ ਇੱਕ ਦੇਸ਼ ਬਣਨ ਵਾਲਾ ਹੈ। ਹੋਰ ਇਹ ਵੀ ਪਤਾ ਹੈ ਕਿ ਭਾਰਤ ਇੱਕ ਪੰਜਾਬ ਜਿਹੜਾ ਹੈ ਉਹੀ ਇੱਕ ਰੀੜ੍ਹ ਦੀ ਹੱਡੀ ਹੈ। ਜਿਸ ਤਰ੍ਹਾਂ ਰੂਸ ਨੇ ਉਸ ਵੇਲੇ ਕੀਤਾ ਕਿ ਕਿਸੇ ਤਰੀਕੇ ਨਾਲ ਕਬਜ਼ਾ ਹੋ ਜੇ ਪੰਜਾਬ ਦੇ ਉੱਤੇ ਤੇ ਜਾਂ ਫਿਰ ਦੋਸਤੀ ਹੋ ਜਾਏ ਤੇ ਭਾਰਤ ਦੇ ਉੱਤੇ ਕਬਜ਼ਾ ਕਰ ਲਾਂਗੇ। ਹੋਰ ਬ੍ਰਿਟਿਸ਼ਰਸ ਨੂੰ ਵੀ ਰੂਸ ਤੋਂ ਖਤਰਾ ਸੀਗਾ। ਖੈਰ, ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਨਹੀਂ ਹੋਣ ਦਿੱਤਾ, ਉਹਨਾਂ ਨੇ ਸੰਧੀਆਂ ਕੀਤੀਆਂ। ਤੇ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਆਪਣੀ ਜਿਹੜੀ ਤਾਕਤ ਹੈ ਹੋਰ ਵਧਾਉਣਾ ਚਾਹੁੰਦੇ ਸੀਗੇ, ਉਹਨਾਂ ਨੇ ਅਫਗਾਨਿਸਤਾਨ 'ਤੇ ਕਬਜ਼ਾ ਕੀਤਾ, ਚਾਈਨਾ 'ਤੇ ਕਬਜ਼ਾ ਕੀਤਾ। ਤੇ ਜੇਕਰ ਉਹ ਅਠਾਰਾਂ ਸੌ ਉਨਤਾਲੀ ਵਿੱਚ ਸੰਸਾਰ ਤੋਂ ਵਿਦਾ ਨਾ ਹੁੰਦੇ ਤੇ ਉਹਨਾਂ ਦਾ ਕਬਜ਼ਾ ਰੂਸ ਤੱਕ ਵੀ ਹੋਣਾ ਸੀਗਾ। ਇਹ ਸੱਚਾਈ ਹੈ, ਇਹ ਹੰਡਰਡ ਪਰਸੈਂਟ ਸੱਚਾਈ ਹੈ। ਤੇ ਰਸ਼ੀਅਨ ਨੂੰ ਵੀ ਇਹ ਗੱਲ, ਰੂਸ ਵਾਲੇ ਨੂੰ ਇਹ ਗੱਲ ਪਤਾ ਸੀ ਕਿ ਮਹਾਰਾਜਾ ਇਸ ਵੱਲ ਨੂੰ ਵੱਧ ਰਿਹਾ। ਤਾਂ ਹੀ ਜਦੋਂ ਮਹਾਰਾਜਾ ਦਲੀਪ ਸਿੰਘ ਜੀ ਨੂੰ ਜਦੋਂ ਛੋਟੀ ਉਮਰ 'ਚ ਅਗਵਾ ਕਰਕੇ ਯੂਕੇ ਲੈ ਗਏ, ਜਦੋਂ ਉਹ ਵੱਡੇ ਹੋਏ ਤੇ ਉਹ ਵਾਪਸ ਜਦੋਂ sikhi ਵਿੱਚ ਪਰਤੇ ਤੇ ਉਹਨਾਂ ਨੇ ਰੂਸ ਦੇ ਕੋਲੋਂ ਮਦਦ ਮੰਗੀ, ਹੈਲਪ ਮੰਗੀ, ਪਰ ਰੂਸੀਆਂ ਨੇ, ਰਸ਼ੀਅਨਸ ਨੇ ਹੈਲਪ ਨਹੀਂ ਕੀਤੀ। ਮਹਾਰਾਜਾ ਰਣਜੀਤ ਸਿੰਘ, ਮਹਾਰਾਜਾ ਦਲੀਪ ਸਿੰਘ ਜੀ ਦੀ ਹੈਲਪ ਨਹੀਂ ਕੀਤੀ ਸੀ। ਕਿਉਂ ਨਹੀਂ ਕੀਤੀ ਸੀ? ਇਹੀ ਚੱਕਰ 'ਚ ਨਹੀਂ ਕੀਤੀ ਸੀ ਕਿਉਂਕਿ ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਇਹਦਾ ਪਿਤਾ ਪਿਤਾ ਨੇ ਇੰਨਾ ਵੱਡਾ ਰਾਜ ਸਥਾਪਿਤ ਕੀਤਾ ਸੀਗਾ, ਇਸ ਦੇ ਵਿੱਚ ਵੀ ਉਹੀ ਗੁਣ ਨੇ, ਇਹਨੇ ਵੀ ਉਹੀ ਰਾਜ ਸਥਾਪਿਤ ਕਰ ਲੈਣਾ। ਤੇ ਬਹੁਤ ਸਾਰੀਆਂ ਬਹੁਤ ਵੱਡੀਆਂ ਰਾਜਨੀਤੀ ਚੱਲ ਰਹੀ ਹੈ, ਚੱਲ ਚੱਲਦੀਆਂ ਪਈਆਂ ਨੇ। ਜਿਹੜੀ ਪੋਲੀਟਿਕਸ ਹੈ, ਪੋਲੀਟਿਕਸ ਵਿੱਚ ਕੋਈ ਮਿੱਤਰ ਨਹੀਂ ਹੁੰਦਾ ਤੇ ਕੋਈ ਦੁਸ਼ਮਣ ਨਹੀਂ ਹੁੰਦਾ। ਜਿਹੜੇ ਮਿੱਤਰ ਨੇ ਉਹੀ ਦੁਸ਼ਮਣ ਵੀ ਬਣ ਜਾਂਦੇ ਨੇ, ਜਿਹੜੇ ਦੁਸ਼ਮਣ ਨੇ ਉਹ ਮਿੱਤਰ ਵੀ ਹੋ ਜਾਂਦੇ ਨੇ। ਅੱਜ ਸਾਡੀ ਭਾਰਤ ਦੇ ਨਾਲ ਲੜਾਈ ਚੱਲ ਰਹੀ ਹੈ ਤੇ ਹੋ ਸਕਦਾ ਕੱਲ੍ਹ ਨੂੰ ਪੋਲੀਟਿਕਸ ਦੇ ਕਰਕੇ ਸਾਡਾ ਦੋਸਤ ਵੀ ਹੋ ਜਾਏ, ਪਰ ਸਾਨੂੰ ਸੁਚੇਤ ਰਹਿਣਾ ਕਿਉਂਕਿ ਖਾਲਿਸਤਾਨ ਤੇ ਹੁਣ ਬਣਨ ਵਾਲਾ ਹੀ ਹੈ। ਉਸ ਦੇ ਅੱਗੇ ਦੀ ਗੱਲ ਕਰੋਗੇ ਤੇ ਖਾਲਿਸਤਾਨ ਦੇ ਅੰਦਰ ਬਾਹਮਣਾਂ ਦੀ ਐਂਟਰੀ ਕਿੱਦਾਂ ਆਪਾਂ ਰੋਕਣੀ ਹੈ, ਇਸ ਦੇ ਉੱਤੇ ਵੀ ਕੰਮ ਕਰਨਾ ਪੈਣਾ। ਕਿਉਂਕਿ ਪਹਿਲਾਂ ਜਿਹੜਾ ਪਹਿਲੇ ਜੋ ਕੁਝ ਵੀ ਹੋ ਗਿਆ, ਮਹਾਰਾਜਾ ਰਣਜੀਤ singh ਦੇ ਟਾਈਮ ਵਿੱਚ ਬ੍ਰਾਹਮਣਾਂ ਨੂੰ ਵੀ ਅੱਛੇ ਅਹੁਦੇ ਮਿਲੇ ਸਨ। ਹੁਣ ਆਪਣੇ ਖਾਲਿਸਤਾਨ ਦੇ ਵਿੱਚ ਬਾਹਮਣਾਂ ਨੂੰ ਕੋਈ ਅਹੁਦਾ ਨਹੀਂ ਦੇਣਾ, ਜਿਸ ਤਰ੍ਹਾਂ ਇਹਨਾਂ ਨੇ ਸਾਨੂੰ ਕੋਈ ਅਹੁਦਾ ਨਹੀਂ ਦਿੱਤਾ ਜਾਂ ਦਿੰਦੇ ਨੇ, ਦਿੰਦੇ ਵੀ ਨੇ ਤੇ ਮਤਲਬ ਇਹ ਗੁਲਾਮੀ ਕਹਿੰਦੇ ਨੇ ਕਿ ਆਪਣੀ ਕੌਮ ਨੂੰ ਗੁਲਾਮ ਬਣਾਓ, ਉਹਨਾਂ ਦਾ ਹਿੰਦੂਕਰਨ ਕਰੋ। ਤੇ ਇੱਦਾਂ ਦਾ ਅਸੀਂ ਨਹੀਂ ਕਰਨਾ। ਅਸੀਂ ਕਿਸੇ ਵੀ ਇਹਨਾਂ ਨੂੰ ਕੋਈ ਨਿਰਣਾਇਕ ਅਹੁਦੇ ਨਹੀਂ ਦੇਣੇ ਨੇ। ਜਿਹੜੀ ਗੱਲ ਹੈ ਉਹ ਆਪਾਂ, ਜਿਹੜੀ ਫੈਕਟ ਹੈ ਉਹ ਆਪਾਂ ਜ਼ਰੂਰ ਕਰਾਂਗੇ ਕਿ ਬਾਹਮਣਾਂ ਨੂੰ ਕੋਈ ਅਹੁਦੇ ਨਹੀਂ ਤਾਂ, ਕਿਉਂਕਿ ਇਹ ਸਾਡਾ ਦੁਸ਼ਮਣ ਹੈ, ਕਿਉਂਕਿ ਇਹਨੇ ਘੁਸਪੈਠ ਕੀ ਕਰਨਗੇ ਤੇ ਫਿਰ ਜਿਸ ਮਤਲਬ ਸਾਡੇ ਦੇਸ਼ ਨੂੰ ਠੱਲ ਹੀ ਪਾਉਣਗੇ, ਕਮਜ਼ੋਰ ਕਰਨਗੇ। ਜਿਸ ਤਰ੍ਹਾਂ ਇਹਨਾਂ ਨੇ ਅਮਰੀਕਾ ਨੂੰ ਕਰਨ ਦੀ ਕੋਸ਼ਿਸ਼ ਕੀਤੀ ਫੈਂਟਾਨਿਲ ਵੇਚ ਕੇ। ਹੁਣ ਅੱਜ ਦੇ ਡੇਟ 'ਚ ਤੁਸੀਂ ਦੇਖੋਗੇ ਕਿ ਹਨੂੰਮਾਨਗੜ੍ਹ ਜਿਹੜੀ ਫੈਕਟਰੀ ਐਥਨੋਲ ਦੀ, ਉਹ ਵੀ ਢਾਈ ਗਈ ਹੈ। ਇਹਨਾਂ ਨੇ ਹਰ ਦੇਸ਼ ਵਿੱਚ ਜਾ ਕੇ ਆਪਣਾ ਝੂਠਾ ਪ੍ਰੋਪਗੈਂਡਾ, ਖਰੀਦ ਫਰੋਖਤ ਕਰਕੇ, ਘੂਸ ਦੇ ਕੇ, ਰਿਸ਼ਵਤ ਦੇ ਕੇ ਖਰੀਦਣਾ ਤੇ ਸਿੱਖਾਂ ਦੇ ਖਿਲਾਫ ਭੰਡੀ ਪ੍ਰਚਾਰ ਕਰਨਾ। ਤੇ ਅੱਜ ਦੀ ਡੇਟ ਵਿੱਚ ਸਾਡੇ ਕੋਲ ਦੇਸ਼ ਨਹੀਂ ਹੈ, ਉਹਦੇ ਬਾਅਦ ਵੀ ਅਸੀਂ ਬਹੁਤ ਮਜ਼ਬੂਤ ਹਾਂ। ਅਸੀਂ ਆਪਣਾ ਬਹੁਤ ਕੁਝ ਦਿੱਤਾ ਭਾਰਤ ਦੇ ਲਈ, ਭਾਰਤ ਨੂੰ ਵੀ ਬਹੁਤ ਕੁਝ ਦਿੱਤਾ। ਅੱਜ ਦੀ ਡੇਟ ਵਿੱਚ ਸਾਨੂੰ ਆਪਣੇ ਲਈ ਖੜ੍ਹਾ ਹੋਣਾ ਪੈਣਾ, ਕਿਉਂਕਿ ਸਮਾਂ ਬਾਰ-ਬਾਰ ਹੱਥ ਨਹੀਂ ਆਉਂਦਾ। Opportunity knocks once, knock once, ਕਿਉਂਕਿ ਅਪੋਰਚੁਨਿਟੀ ਜਿਹੜੀ ਸੰਭਾਵਨਾਵਾਂ ਹੁੰਦੀਆਂ ਨੇ, ਕਦੇ-ਕਦੇ ਤੁਹਾਡੇ ਕੋਲ ਆਉਂਦੀਆਂ ਨੇ। ਤੇ ਤੁਹਾਨੂੰ ਹੁਣ ਕਿਹੜੀ ਗੱਡੀ 'ਤੇ ਚੜ੍ਹਨਾ, ਖਾਲਿਸਤਾਨ ਦੀ ਗੱਡੀ 'ਤੇ ਚੜ੍ਹਨਾ ਜਾਂ ਗੋਬਰ ਵਾਲੀ ਗੱਡੀ 'ਤੇ ਚੜ੍ਹਨਾ ਜਾਂ ਗੱਡੀ ਨੂੰ ਮਿਸ ਕਰਨਾ, ਇਹ ਤੁਹਾਡੇ ਹੱਥ 'ਚ ਹੈ। ਸਾਨੂੰ ਰਲ ਮਿਲ ਕੇ ਆਪਣਾ ਦੇਸ਼ ਬਣਾਉਣਾ ਪੈਣਾ ਤਾਂ ਕਿ ਆਉਣ ਵਾਲੀ ਜਿਹੜੀ ਸਾਡੀ ਤੇ ਕਿਸ ਤਰ੍ਹਾਂ ਨਿਕਲ ਰਹੀ ਹੈ, ਨਿਕਲ ਗਈ, ਤੇ ਆਉਣ ਵਾਲੀ ਸਾਡੀ ਪੀੜ੍ਹੀ ਹੈ ਉਹ ਹੱਸਦੀ ਵਸਦੀ ਰਹੇ ਤੇ ਸਾਡੇ ਜਿਹੜੇ ਨੌਜਵਾਨ ਨੇ, ਸਾਡੀ ਫੌਜ ਹੈ ਤੇ ਸਾਡਾ ਦੇਸ਼ ਹੈ, ਉਹ ਤਰੱਕੀ ਕਰੇ। ਆਓ ਸਾਡੇ ਆਓ ਅਸੀਂ ਸਾਰੇ ਮਿਲ ਕੇ ਖਾਲਿਸਤਾਨ ਬਣਾਈਏ, ਇੱਕ ਵਧੀਆ ਹਲੀਮੀ ਰਾਜ ਬਣਾਈਏ ਜਿੱਥੇ ਹਰ ਇੱਕ ਕੌਮ ਸੁਖੀ ਵਸੇ ਤੇ ਗੁਰੂਆਂ ਦਾ ਰਾਜ ਹੋਵੇ, ਗੁਰੂਆਂ ਦੀ ਬਾਣੀ ਦਾ ਰਾਜ ਹੋਵੇ ਤੇ ਗੁਰੂਆਂ ਦੀ ਬਾਣੀ ਹਰ ਥਾਂ ਤੇ ਗਲੀ ਗਲੀ, ਮਹੱਲੇ ਮਹੱਲੇ ਗੂੰਜੇ। ਭਗਤ ਕਬੀਰ ਦੀ ਬਾਣੀ, ਭਗਤ ਰਵਿਦਾਸ ਜੀ ਦੀ ਬਾਣੀ ਹਰ ਮਹੱਲੇ ਗਲੀ 'ਚ ਗੂੰਜੇ। ਗੱਲਾਂ ਬਹੁਤ ਨੇ ਕਰਨ ਵਾਲੀਆਂ ਤੇ ਸਮਾਂ ਥੋੜ੍ਹਾ ਹੈ। ਤੇ ਫਿਰ ਆਪਾਂ ਇੱਕ ਚੀਜ਼ ਦੁਹਰਾਵਾਂਗੇ ਕਿ ਭਾ ਪੰਜਾਬ ਜਿਹੜਾ ਹੈ ਅੱਜ ਦੀ ਡੇਟ ਵਿੱਚ ਭਾਰਤ ਦੀ ਰੀੜ੍ਹ ਦੀ ਹੱਡੀ ਹੈ। ਜੇ ਪੰਜਾਬ ਗਿਆ ਤੇ ਭਾਰਤ ਵੀ ਗਿਆ। ਤੇ ਹੁਣ ਅਸੀਂ ਆਪਣਾ ਰਾਜ ਲੈਣਾ ਹੈ ਔਰ ਭਾਰਤ ਨੂੰ ਬਿਲਕੁਲ ਖਤਮ ਕਰਨਾ ਹੈ। ਇਹਨਾਂ ਨੂੰ ਕਈ ਭਾਗਾਂ 'ਚ ਇਹਦੇ ਟੋਟੇ ਕਰਨੇ ਆ ਤਾਂ ਕਿ ਇਹ ਦੁਬਾਰਾ ਖੜ੍ਹੇ ਨਾ ਹੋ ਪਾਉਣ ਪੰਜਾਬ ਨੂੰ ਖਤਮ ਕਰਨ ਦੇ ਲਈ।
ਸਾਨੂੰ ਖੜ੍ਹੇ ਹੋਣਾ ਪੈਣਾ, ਸਾਨੂੰ ਰਾਜ ਲੈਣਾ ਪੈਣਾ। ਇਸ ਦੇ ਇਲਾਵਾ ਸਾਡੇ ਕੋਲ ਕੋਈ ਹੱਲ ਨਹੀਂ ਹੈ। ਅਮਰੀਕਾ ਖੜ੍ਹ ਗਿਆ ਸਿੱਖਾਂ ਨਾਲ, ਫਾਈਵ ਆਈਸ ਕੰਟਰੀਜ਼, NATO, ਸਾਰਾ ਹੀ ਸਾਰੇ ਦੇ ਸਾਰੇ ਲੋਕ ਸਿੱਖਾਂ ਦੇ ਵੱਲ ਹੀ ਦੇਖ ਰਹੇ ਨੇ। ਇਹ ਜਿਹੜੇ ਬਾਰ-ਬਾਰ ਮੱਥਾ ਟੇਕਣ ਆਉਂਦੇ ਨੇ ਦਰਬਾਰ ਸਾਹਿਬ ਤੇ, ਪਹਿਲਾਂ ਕਿਉਂ ਨਹੀਂ ਆਉਂਦੇ ਸੀਗੇ, ਅੱਜ ਕਿਉਂ ਆਉਂਦੇ ਨੇ? ਉਹਦਾ ਕਾਰਨ ਕੀ ਹੈ, ਸਮਝੋ। ਉਹ ਤੁਹਾਨੂੰ ਇੰਡੀਕੇਟ ਕਰ ਰਹੇ ਨੇ, ਤੁਹਾਨੂੰ ਇਸ਼ਾਰਾ ਦੇ ਰਹੇ ਨੇ ਕਿ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਹੰਭਲਾ ਮਾਰੋ, ਤੁਸੀਂ ਆਵਾਜ਼ ਚੱਕੋ। ਬੇਸ਼ੱਕ ਸਿੱਖ ਇੱਕ ਬਹਾਦਰ ਕੌਮ ਹੈ, ਸਿੱਖਾਂ ਨੇ ਖਾਲਿਸਤਾਨ ਲੈਣਾ ਹੀ ਲੈਣਾ ਹੈ। ਬਾਹਰ ਦੇ ਸਿੱਖਾਂ ਦਾ ਬਹੁਤ ਜ਼ੋਰ ਲੱਗਿਆ ਹੋਇਆ। ਠੀਕ ਹੈ, ਅਸੀਂ ਪੰਜਾਬ 'ਚ ਬੈਠੇ ਤੇ ਭਾਰਤ 'ਚ ਬੈਠੇ ਸਿੱਖ ਨਹੀਂ ਲੜ ਸਕਦੇ, ਪਰ ਅੰਦਰੋਂ ਦੀ ਵਿਚਾਰਧਾਰਾ ਵਿਚਾਰਧਾਰਾ ਤੇ ਉਹਨਾਂ ਦੇ ਨਾਲ ਮੈਚ ਹੋ ਸਕਦੀ ਨਾ ਸਾਡੀ। ਅਸੀਂ ਸ਼ਾਂਤ ਰਹਿ ਕੇ ਵੀ ਉਹਨਾਂ ਦਾ ਸਪੋਰਟ ਦੇ ਸਕਦੇ ਹਾਂ ਕਿ ਹਾਂਜੀ, ਤੁਸੀਂ ਆਓ, ਸਾਡੇ ਦਰਵਾਜ਼ੇ ਖੁੱਲ੍ਹੇ ਨੇ। ਤੇ ਇਸੇ ਨਾਲ ਇਸ ਦੇ ਨਾਲ ਆਪਣੇ ਵਿਚਾਰਾਂ ਨੂੰ ਸੰਕੋਚਦਾ ਹੋਇਆ ਤੁਹਾਡੇ ਤੋਂ ਵਿਦਾ ਲੈਂਦਾ ਵਾਂ ਤੇ ਬੇਨਤੀ ਹੈ ਕਿ ਚੈਨਲ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੇਕਰ ਜਾਣਕਾਰੀ ਵਧੀਆ ਲੱਗੀ ਹੋਏ। ਤੇ ਮਿਲਦੇ ਹਾਂ ਫਿਰ ਆਪਣੇ ਕਿਸੇ ਨੈਕਸਟ ਟੌਪਿਕ ਤੇ। ਤਦ ਤੱਕ ਚੈਨਲ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।